ਉਹ ਜ਼ਿਲ੍ਹੇ ਤੋਂ ਨਸ਼ਾ ਉਹਦੇ ਪਿੰਡ ਤੱਕ ਪਹੁੰਚ ਗਿਆ। ਕਹਿੰਦਾ ਯਾਰ ਹੁਣ ਤਾਂ ਬੋਲ ਗਏ ਆਪਾਂ, ਨਸ਼ਾ ਆਪਣੇ ਪਿੰਡ ਆ ਗਿਆ। ਉਹ ਕਹਿੰਦਾ ਪਿੰਡ ਆ ਗਿਆ ਫੇਰ ਕੀ ਹੋਇਆ, ਆਪਣੇ ਕਿਹੜਾ ਜਵਾਕ ਖਾਂਦੇ ਆ। ਪਰ ਕਿਸੇ ਦਿਨ ਉਹ ਨਸ਼ੇ ਦੀ ਲਤ ਸੀ ਜਿਹੜੀ, ਨਸ਼ੇ ਦੀ ਉਹ ਭੈੜੀ ਗੱਲਬਾਤ ਸੀ, ਉਸ ਬੰਦੇ ਦੇ ਘਰ ਤੱਕ ਪਹੁੰਚ ਗਈ, ਉਸ ਦੇ ਜਵਾਕਾਂ ਤੱਕ ਪਹੁੰਚ ਗਈ ਜਿਹੜਾ ਕਹਿੰਦਾ ਸੀ ਆਪਾਂ ਕੀ ਲੈਣਾ। ਤੇ ਉਹਦੇ ਉਹ ਬੰਦਾ ਫਿਰ ਉਸ ਬੰਦੇ ਨੂੰ ਕਹਿੰਦਾ ਯਾਰ ਬਾਈ ਨਸ਼ਾ ਤਾਂ ਯਾਰ ਮੇਰੇ ਘਰ ਵੀ ਪਹੁੰਚ ਗਿਆ। ਫਿਰ ਉਹਨੇ ਉਹਨੂੰ ਜਵਾਬ ਦਿੱਤਾ, ਕਹਿੰਦਾ ਹੁਣ ਆਪਾਂ ਕੀ ਲੈਣਾ। ਉਹੀ ਗੱਲ ਹੁਣ ਅਸੀਂ ਜਾਗ ਨਹੀਂ ਰਹੇ। ਹੁਣ ਅਸੀਂ ਕਹਿੰਦੇ ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਬੈਠਾ, ਉਹ ਕੋਈ ਨਹੀਂ, ਉਹਨਾਂ ਦੀ ਸਿੱਧੂਪੁਰ ਜਥੇਬੰਦੀ ਬੈਠੀ ਆ, ਅਸੀਂ ਕੀ ਲੈਣਾ, ਠੀਕ ਆ। ਅਸੀਂ ਕੀ ਲੈਣਾ, ਕੀ ਲੈਣਾ ਦੇ ਚੱਕਰ ਦੇ ਵਿੱਚ ਇਹ ਨਾ ਸੋਚੋ ਵੀ ਕੱਲਾ ਡੱਲੇਵਾਲ ਸਾਹਿਬ ਨਾਲ ਭਾਣਾ ਵਾਪਰੂ ਜਾਂ ਕੱਲੀ ਉਹ ਜਥੇਬੰਦੀ ਉਹ ਹੋ ਜੂਗੀ। ਪੂਰੇ Punjab ਦੇ ਲੋਕਾਂ ਨੂੰ, ਚਾਹੇ ਵਪਾਰੀ ਵਰਗ ਆ, ਚਾਹੇ ਮਜ਼ਦੂਰ ਵਰਗ ਆ, ਚਾਹੇ ਕਿਸਾਨੀ ਵਰਗ ਆ, ਚਾਹੇ ਕੋਈ ਬਿਜ਼ਨਸਮੈਨ ਆ, ਸਾਰਿਆਂ ਤੇ ਇਹ ਇਫੈਕਟ ਪਊਗਾ, ਸਾਰਿਆਂ ਨੂੰ ਨੁਕਸਾਨ ਆ ਜਿਹੜਾ ਇਹ ਝੱਲਣਾ ਪਊਗਾ, ਕਿਉਂਕਿ ਸਰਕਾਰਾਂ ਦੀ ਜਿਹੜੀ ਨੀਤੀ ਆ ਉਹ ਕੋਈ ਬਹੁਤੀ ਚੰਗੀ ਨਹੀਂ ਆਮ ਪਬਲਿਕ ਨੂੰ ਲੈ ਕੇ।
27 ਦਿਨ ਹੋ ਗਏ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ, ਜਿਹੜੇ ਉੱਥੇ ਬਾਰਡਰ ਤੇ ਬੈਠੇ ਆ, ਉਹਨਾਂ ਨੂੰ ਚਿੰਤਾ ਸਤਾ ਰਹੀ ਹੈ ਵੀ ਕੋਈ ਰੱਬ ਨਾ ਕਰੇ ਭਾਣਾ ਵਰਤ ਜਾਵੇ। ਜਿੱਥੋਂ ਜਸਕਰਨ ਸਿੰਘ ਮਲੂਕਾ ਹੁਣੇ ਹੁਣੇ ਆਏ ਆ, ਉੱਥੋਂ ਦੇ ਹਾਲਾਤ ਦੱਸਣਗੇ ਕੀ ਹਾਲਾਤ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਹਾਲਾਤ ਕਿਵੇਂ ਉੱਥੋਂ ਦੇ ਹੁਣ ਜੀ?
ਵੇਖੋ ਹਾਲਾਤ ਇਹ, ਇੱਕ ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਰਾਤ ਦੀ ਬਾਰਿਸ਼ ਵੀ ਪੈ ਰਹੀ ਆ ਹਨਾ ਬਹੁਤ ਜ਼ਿਆਦਾ, ਤੇ ਤਕੜੇ ਨੇ ਉਹ ਜਿਹੜੇ ਉੱਥੇ ਬੈਠੇ ਨੇ ਇੰਨੀ ਬਾਰਿਸ਼ ਦੇ ਵਿੱਚ। ਵੈਸੇ ਤਾਂ ਇੱਕ ਸਾਲ ਹੋ ਗਿਆ, ਗਰਮੀ ਸਰਦੀ ਮੀਂਹ ਹਨੇਰੀ ਬਹੁਤ ਕੁਛ ਲੰਘਾਇਆ, ਗਰਮੀ ਸਰਦੀ ਵੇਖੋ ਸਾਰਾ ਕੁਝ ਲੰਘਿਆ, ਉਹਨਾਂ ਦੇ ਸਿਰਾਂ ਦੇ ਉੱਤੋਂ ਦੀ ਗਿਆ, ਠੀਕ ਆ। ਫਰਜ਼ ਵੀ ਨਿਭਾਉਂਦੇ ਰਹੇ ਆ, ਇਹਦੇ ਵਿੱਚ ਦੋ ਰਾਏ ਨਹੀਂ, ਪਰ ਕਿਤੇ ਨਾ ਕਿਤੇ ਇਹ ਵੀ ਮਾਰ ਝੱਲਣੀ ਪਈ ਆ ਵੀ ਜੇ ਜਦੋਂ ਵੇਖੋ ਪਹਿਲਾਂ ਕਾਨੂੰਨ ਜਦੋਂ ਸਰਕਾਰ ਨੇ ਕਹਿਤਾ ਵੀ ਲਾਗੂ ਨਹੀਂ ਕਰਦੇ, ਅਸੀਂ ਮਨਾ ਲਏ, ਉੱਥੇ ਸਾਡੀਆਂ ਜਥੇਬੰਦੀਆਂ ਨੇ ਮਨਾ ਲਏ, ਪਰ ਉਹ ਮੰਨੇ ਜ਼ਰੂਰ ਗਏ, ਕਾਮਯਾਬ ਅਸੀਂ ਜ਼ਰੂਰ ਹੋ ਗਏ, ਪਰ ਉਹਨਾਂ ਤੇ ਮੋਹਰ ਲਵਾਉਣੀ ਅਸੀਂ ਭੁੱਲ ਆਏ। ਜੇ ਉਦੋਂ ਹੀ ਕਿਤੇ ਮੋਹਰ ਲਵਾਈ ਹੁੰਦੀ ਤਾਂ ਦੂਜੀ ਵਾਰ ਉੱਥੇ ਜਾਣਾ ਹੀ ਨਹੀਂ ਪੈਣਾ ਸੀ। ਹੁਣ ਅਸਲ ਦੇ ਵਿੱਚ ਜਥੇਬੰਦੀਆਂ ਆਪਸ ਦੇ ਵਿੱਚ ਪਾਟ ਗਈਆਂ। ਦੇਖੋ ਆਗੂਆਂ ਦੇ ਨਾਲ ਕਿੰਨੇ ਬੰਦੇ ਜੁੜੇ ਆ, ਕੋਈ 50, ਕੋਈ 100, ਕਿੰਨਾ 10,000, ਕਿੰਨਾ ਬੰਦਾ ਜੁੜਿਆ। ਹੁਣ ਜਿਹੜੇ ਨਾਲ ਜੁੜੇ ਲੋਕ ਨੇ ਉਹ ਇਹੀ ਸੋਚਦੇ ਵੀ ਜੇ ਸਾਡਾ ਆਗੂ ਸਾਨੂੰ ਕੁਝ ਕਹੂਗਾ ਤੇ ਅਸੀਂ ਉੱਥੇ ਜਾਵਾਂਗੇ। ਹੁਣ ਦੇਖੋ 27 ਦਿਨ ਬਹੁਤ ਵੱਡੀ ਗੱਲ ਆ। ਹੁਣ ਕੋਈ ਡੱਲੇਵਾਲ ਸਾਹਿਬ ਦਾ ਕੋਈ ਨਿੱਜੀ ਰੌਲਾ ਨਹੀਂ, ਕੋਈ ਘਰ ਦਾ ਰੌਲਾ ਨਹੀਂ, ਕੋਈ ਆਪਦੀ ਇਕੱਲੀ ਜ਼ਮੀਨ ਦਾ ਰੌਲਾ ਨਹੀਂ। ਪੂਰੇ ਕਿਸਾਨ ਜਿਹੜੇ ਉੱਥੇ ਬੈਠੇ ਨੇ ਜਾਂ Punjab ਦੀ ਫਸਲ ਨਸਲ ਦਾ ਮਸਲਾ ਉੱਥੇ ਉਲਝਿਆ ਹੋਇਆ, ਠੀਕ ਆ। 27 ਦਿਨ ਹੋ ਗਏ, ਹੁਣ ਪਿਛਲੇ ਦਿਨਾਂ ਦੇ ਵਿੱਚ ਬੇਹੋਸ਼ ਹੋ ਕੇ ਡਿੱਗੇ ਨੇ, ਉਦੋਂ ਥੋੜਾ ਜਿਹਾ ਫੇਰ ਲੋਕ ਉੱਥੇ ਜਾਣ ਲੱਗੇ ਨੇ ਜਾਂ ਕਲਾਕਾਰ ਜਾਣ ਲੱਗੇ ਨੇ ਜਾਂ ਲੀਡਰ ਜਾਣ ਲੱਗੇ ਨੇ, ਹਨਾ। ਪਰ ਅਸਲ ਦੇ ਵਿੱਚ ਇਹ ਸੋਚਣਾ ਪਊ ਵੀ ਜੇਕਰ ਉਹੀ ਗੱਲ ਕੋਈ ਹੋ ਗਈ ਤਾਂ ਫਿਰ ਅਸੀਂ ਇੱਥੋਂ ਤੱਕ ਹੀ ਕਿਉਂ ਰਹਿ ਜਾਂਦੇ ਵੀ ਭੋਗਾਂ ਦੇ ਨਾਅਰੇ ਲਾਉਣੇ ਆ, ਭੋਗਾਂ ਦੇ ਵੱਡੀਆਂ ਫੋਟੋਆਂ ਕਰਾਉਣੀਆਂ, ਠੀਕ ਆ, ਭੋਗਾਂ ਦੇ ਅਸੀਂ ਸ਼ਰਧਾਂਜਲੀਆਂ ਦੇਣੀਆਂ, ਉਦੋਂ ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚਣਗੀਆਂ, ਉਦੋਂ ਜਾਏ ਦਾ ਕੀ ਫਾਇਦਾ ਗਾ? ਕਿਉਂਕਿ ਹੁਣ ਸਾਨੂੰ ਹਾਲਾਤ ਦਿਸ ਰਹੇ ਨੇ, ਹੁਣ ਜਿਹੜਾ ਟਾਈਮ ਆਗਾ ਉਹ ਮੀਟਿੰਗਾਂ ਦਾ ਨਹੀਂ ਹੈ, ਬਿਆਨ ਦੇਣ ਦਾ ਟਾਈਮ ਨਹੀਂ ਆ, ਹੁਣ ਨਾਲ ਖੜਨ ਦਾ ਟਾਈਮ ਆ। ਕਿਉਂਕਿ ਜੇ ਨਾਲ ਹੁਣ ਖੜਾਂਗੇ, ਕਿਉਂਕਿ ਮਰਨ ਤੋਂ ਬਾਅਦ ਉਹੀ ਚੀਜ਼ਾਂ ਕਰਨੀਆਂ, ਸ਼ਰਧਾਂਜਲੀਆਂ ਦੇਣੀਆਂ, ਨਾਅਰੇ ਲਾਉਣੇ, ਭੋਗ ਤੇ ਜਾ ਕੇ ਵੱਡੇ ਵੱਡੇ ਲਲਕਾਰੇ ਮਾਰਨੇ, ਉਹਦੇ ਬੁੱਤ ਬਣਾਉਣੇ, ਫੋਟੋਆਂ ਬਣਾਉਣੀਆਂ, ਉਹਨਾਂ ਦਾ ਕੀ ਫਾਇਦਾ ਜਦੋਂ ਜਿਉਂਦੇ ਜੀ ਅਸੀਂ ਉਹਨਾਂ ਦੀ ਕਦਰ ਨਹੀਂ ਕਰਨੀ। ਹਾਲਾਤ ਬਹੁਤ ਨਾਜ਼ੁਕ ਬਣੇ ਹੋਏ, ਸਾਨੂੰ ਇਹ ਚੀਜ਼ ਸਮਝਣੀ ਪੈਣੀ ਹੈ।
ਜੀ ਬਿਲਕੁਲ, ਉਹਨਾਂ ਦੇ ਪਰਿਵਾਰ ਨੇ ਕਹਿਤਾ ਗਾ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਰੱਬ ਕਰੇ ਨਾ ਹੋਵੇ, ਤਾਂ ਕਹਿੰਦੇ ਵੀ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਬੇਟਾ ਹੈਗਾ ਉਹ ਉੱਥੇ ਮਰਨ ਵਰਤ ਤੇ ਬੈਠੂਗਾ।
ਵੇਖੋ, ਇਹ ਚੀਜ਼ ਤਾਂ ਹੈਗੀ ਆ। ਹੁਣ ਵੇਖੋ, ਜਿਹੜੇ ਸੰਘਰਸ਼ ਆ, ਕੋਈ ਅੱਜ ਦਾ ਨਹੀਂ, ਆਪਾਂ ਇਹ ਕਹ ਲਓ ਜਦੋਂ ਦਾ ਵੀ ਆਪਾਂ ਇਹ ਕਹਿ ਲਓ ਵੀ 47 ਤੋਂ ਬਾਅਦ ਬਹੁਤ ਸਾਰੇ ਘੋਲ ਹੋਏ ਨੇ, ਸੰਘਰਸ਼ ਹੋਏ ਨੇ। ਹੁਣ ਦੂਜੀਆਂ ਜਥੇਬੰਦੀਆਂ ਦੇ ਆਗੂ ਆ, ਇਹ ਨਹੀਂ, ਉਹਨਾਂ ਦਾ ਇੱਕ ਤਜਰਬਾ, ਉਹ ਇੱਥੋਂ ਲੰਘ ਕੇ ਆਏ ਨੇ, ਜਿੰਨੀ ਆਪਣੀ ਉਮਰ ਆ ਉਦੋਂ ਵੱਡੇ ਉਹਨਾਂ ਦੇ ਤਜਰਬੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਅਸੀਂ ਇਸ ਚੀਜ਼ ਨੂੰ ਨਿੱਜੀ ਨਾ ਲੈ ਕੇ ਬੈਠ ਗਏ ਵੀ ਇੱਥੇ ਸਿਰਫ ਤੇ ਸਿਰਫ ਜੇ ਫਾਇਦਾ ਹੈਗਾ ਤਾਂ ਉਹ ਡੱਲੇਵਾਲ ਸਾਹਿਬ ਦਾ, ਇਕੱਲੇ ਡੱਲੇਵਾਲ ਸਾਹਿਬ ਦਾ ਨਹੀਂ, ਸਿਹਰਾ ਉਹਦੇ ਸਿਰ ਜਾਊਗਾ। ਇਹ ਤਾਂ ਹੁਣ ਮੈਟਰ ਕਰਦਾ ਹੀ ਨਹੀਂ ਨਾ। ਹੁਣ ਜਿੱਥੇ ਬੰਦੇ ਨੇ 13 ਫਰਵਰੀ 2024 ਤੋਂ ਬੈਠਾ ਤੇ ਸਾਲ ਹੋਣ ਵਾਲਾ ਸੀ, 10 ਮਹੀਨਿਆਂ ਬਾਅਦੋਂ ਉਹਨਾਂ ਨੇ ਜਿਹੜਾ ਹੈਗਾ ਮਰਨ ਵਰਤ ਰੱਖ ਲਿਆ ਨਵੰਬਰ ਦੇ ਵਿੱਚ, ਹਨਾ, 25 ਨਵੰਬਰ ਸ਼ਾਇਦ 26 ਨੂੰ ਰੱਖਿਆ। ਅੱਜ 27 ਦਿਨ ਦਾ ਸਮਾਂ ਹੋ ਗਿਆ, ਉਸ ਨੂੰ ਮਹੀਨਾ ਹੋਣ ਵਾਲਾ ਹੋ ਗਿਆ, ਠੀਕ ਆ। ਜੇ ਹਜੇ ਵੀ ਅਸੀਂ ਇਸੇ ਗੱਲ ਤੇ ਅੜੇ ਰਵਾਂਗੇ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੇਖਦੇ ਆ ਕੀ ਬਣਦਾ ਕੀ ਬਣਦਾ, ਜਾਂ ਅਸੀਂ ਮਗਰ ਨਹੀਂ ਜਾਣਾ। ਵੈਸੇ ਮੀਟਿੰਗਾਂ ਹੋ ਰਹੀਆਂ ਵੀ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਪਰ ਅੱਜ ਜੇਕਰ ਕੋਈ ਵੀ ਉਦਾਂ ਦੀ ਗੱਲਬਾਤ ਹੋ ਗਈ ਜਾਂ ਉਹਨਾਂ ਦਾ ਬੇਟਾ ਦੁਬਾਰਾ ਕੋਈ ਗੱਲ ਹੁੰਦੀ ਆ ਬਹਿੰਦਾ, ਫਿਰ ਵੀ ਤਾਂ ਸਾਡੇ ਲਈ ਇਹ ਘਟੀਆ ਪਾਣੀ ਹੈ ਨਾ। ਤੁਸੀਂ ਇਹ ਸੋਚੋ, ਕਿਉਂਕਿ ਸਰਕਾਰ ਵੀ ਚਾਹੁੰਦੀ ਆ, ਲੀਡਰ ਇਹ ਚਾਹੁੰਦੇ ਨੇ ਵੀ ਡੱਲੇਵਾਲ ਸਾਹਿਬ ਨੂੰ ਜੇ ਕੁਝ ਹੁੰਦਾ ਤਾਂ ਹੋ ਜੇ। ਕਿਉਂ? ਜਿਹੜੀਆਂ ਬਾਕੀ ਜਥੇਬੰਦੀਆਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ ਵੀ ਭਾਈ ਜੇ ਤੁਸੀਂ ਉੱਥੇ ਪਹੁੰਚਦੇ, ਇਕੱਠੇ ਹੁੰਦੇ ਤਾਂ ਡੱਲੇਵਾਲ ਸਾਹਿਬ ਨੂੰ ਕੁਝ ਨਹੀਂ ਹੋਣਾ ਸੀ, ਹਨਾ, ਇਹ ਚੀਜ਼ ਆ। ਤੇ ਜੇ ਦੂਜੀਆਂ ਜਥੇਬੰਦੀਆਂ ਦਾ ਵਿਰੋਧ ਅਸੀਂ ਵੀ ਕਰਨ ਲੱਗ ਗਏ, ਪਿੰਡਾਂ 'ਚ ਨਾ ਵੜਨ ਦਿੱਤਾ, ਕੋਈ ਉਹੋ ਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਜਥੇਬੰਦੀਆਂ ਦੀ ਤਾਕਤ ਖਤਮ ਹੋ ਜੂ, ਤੇ ਜੇ ਤਾਕਤ ਖਤਮ ਹੋ ਗਈ, ਸਰਕਾਰਾਂ ਇਹ ਚੀਜ਼ ਚਾਹੁੰਦੀਆਂ, ਕਿਉਂਕਿ ਅੱਜ ਜਥੇਬੰਦੀਆਂ ਹੀ ਆ ਨਾ, Punjab ਦੇ ਹੱਕਾਂ ਦੀ ਗੱਲ ਹੁੰਦੀ ਆ, ਕੋਈ Punjab ਦਾ ਮਸਲਾ ਹੁੰਦਾ, ਉਹਨਾਂ ਤੇ ਬੋਲਦੇ ਆ, ਉਹਨਾਂ ਦੇ ਆਗੂ ਬੋਲਦੇ ਆ, ਬਾਕੀ ਲੀਡਰ ਬੋਲਦੇ ਆ। ਜੇ ਉੱਥੇ ਕੋਈ ਗੱਲਬਾਤ ਹੁੰਦੀ ਆ, ਮੁੜ ਕੇ ਉੱਥੇ ਜਾ ਕੇ ਰੌਲਾ ਪਾਉਣ ਦਾ ਕੋਈ ਵੀ ਫਾਇਦਾ ਨਹੀਂਗਾ। ਹੁਣ ਇਹ ਨਹੀਂ ਜੇ ਡੱਲੇਵਾਲ ਸਾਹਿਬ ਦਾ ਮੁੰਡਾ ਬੈਠੂਗਾ, ਉਹ ਇੱਕ ਉਹ ਪਰਿਵਾਰ ਆ, ਤੁਸੀਂ ਇਹ ਵੀ ਸੋਚੋ ਨਾ, ਕੌਣ ਬੰਦਾ ਜਿਹੜਾ ਇਹ ਚਾਹੁੰਦਾ ਵੀ ਮੇਰੇ ਮਾਪਿਆਂ ਨੂੰ ਕੁਝ ਹੋਵੇ, ਹਨਾ। ਉੱਥੇ ਬੈਠਾ ਉਹਦਾ ਨਿੱਕਾ ਜਿਹਾ ਪੋਤਰਾ, ਉਹ ਵੀ ਉੱਥੇ ਜਾ ਕੇ ਬੈਠਾ, ਉਹਦਾ ਪਰਿਵਾਰ ਜਾ ਕੇ ਬੈਠਾ, ਉਹਦਾ ਬੇਟਾ ਜਾ ਕੇ ਬੈਠਾ। ਸਾਨੂੰ ਇਹ ਚਾਹੀਦਾ ਵੀ ਇਦਾਂ ਦੀ ਘਟਨਾ ਘਟਣ ਤੋਂ ਪਹਿਲਾਂ ਹੀ ਸਾਨੂੰ ਉੱਥੇ ਜਾ ਕੇ ਸਾਥ ਦੇਣਾ ਚਾਹੀਦਾ।
ਜੀ ਬਿਲਕੁਲ, ਉੱਥੇ ਕਿਸਾਨ ਜਿਹੜੇ ਬੈਠੇ ਆ ਉਹ ਲੀਡਰਾਂ ਨੂੰ ਦੁਹਾਈਆਂ ਪਾ ਰਹੇ ਆ। ਉਹ ਕਹਿ ਰਹੇ ਆ ਕਿ ਉਹ ਜਿਹੜੇ ਲੀਡਰ ਸਾਡੇ ਤੋਂ ਵੋਟਾਂ ਮੰਗਣ ਆਉਂਦੇ ਸੀ, ਕਹਿੰਦੇ ਸੀ ਤੁਹਾਡੇ ਲਈ ਅਸੀਂ ਹਰੇਕ ਹੱਕ ਲਈ ਖੜਾਂਗੇ, ਤੇ ਅੱਜ ਉਹ ਲੀਡਰ ਵੀ ਨਹੀਂ ਉੱਥੇ ਜਾ ਰਹੇ।
ਵੇਖੋ, ਲੀਡਰ ਹੁਣ ਜਿਵੇਂ ਬਿੱਟੂ ਦਾ ਬਿਆਨ ਆਇਆਗਾ, ਉਹ ਕਹਿ ਰਿਹਾ ਵੀ ਆਪਣਾ ਜਿਹੜੇ ਲੀਡਰ ਜਾ ਰਹੇ ਨੇ ਉੱਥੇ ਜਾਂ ਮੁਲਾਕਾਤ ਕਰਨ ਜਾ ਰਹੇ ਨੇ, ਇਹ ਇੱਕ ਫਾਰਮੈਲਿਟੀ ਕਰਨ ਜਾ ਰਹੇ ਨੇ, ਫੋਟੋਆਂ ਕਰਾਉਣ ਜਾ ਰਹੇ ਨੇ। ਉੱਥੇ ਬੈਠ ਕੇ 2 ਮਿੰਟ ਗੱਲਬਾਤ ਕੀਤੀ, ਉਹਦੀ ਕਲਿੱਪ ਪਾਤੀ, ਚੈਨਲਾਂ ਤੇ ਚੱਲ ਗਈ ਜੀ, ਫਲਾਨਾ ਲੀਡਰ ਪਹੁੰਚਿਆ, ਫਲਾਨਾ ਲੀਡਰ ਪਹੁੰਚਿਆ। ਜਾਂ ਸਾਡੇ ਆਗੂ ਜਾਂ ਇਹ ਵੀ ਲੋਕ ਬਿਆਨ ਦੇ ਨਾਲ ਦੇ ਰਹੇ ਆ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ, ਅਸੀਂ ਲੀਡਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਅਸੀਂ ਆਹ ਨਹੀਂ ਕਰਨ ਦੇਵਾਂਗੇ, ਠੀਕ ਆ। ਇਹ ਗੱਲ ਕਹਿ ਰਹੇ ਨੇ ਸਾਡੇ ਉੱਥੋਂ ਦੇ ਜਾਂ ਜਿਹੜੇ ਹੋਰ ਆਗੂ ਨੇ ਜਾਂ ਜਿਹੜੇ ਨਾਲ ਜੁੜਨ ਵਾਲੇ ਨੇ। ਮੈਂ ਇਹ ਗੱਲ ਕਹਿਣਾ, 2024 ਦਾ ਅਜਿਹਾ ਸਾਲ ਰਿਹਾ ਜਿੱਥੇ ਤਾਂ ਇੱਕ ਪਾਸੇ ਅੰਦੋਲਨ ਮੋਰਚਾ ਲੱਗਿਆ ਹੋਇਆ ਤੇ 24 ਦੇ ਵਿੱਚ ਸਭ ਤੋਂ ਵੱਧ ਵਾਰੀ ਵੋਟਾਂ ਪਈਆਂ, ਲੋਕ ਸਭਾ ਦੀਆਂ ਵੋਟਾਂ ਪੈ ਗਈਆਂ, ਜਿਮਨੀ ਚੋਣਾਂ ਹੋ ਗਈਆਂ, ਪੰਚਾਇਤੀ ਚੋਣਾਂ ਹੋ ਗਈਆਂ, ਐਮਸੀ ਦੀਆਂ ਵੋਟਾਂ ਪੈ ਗਈਆਂ, ਚਾਰ ਵਾਰੀ ਵੋਟਾਂ ਪੈ ਗਈਆਂ। ਉਦੋਂ ਕਿਉਂ ਨਾ ਅਸੀਂ ਲੀਡਰਾਂ ਨੂੰ ਸਵਾਲ ਪੁੱਛੇ? ਉਦੋਂ ਕਿਉਂ ਨਾ ਅਸੀਂ ਇਹ ਗੱਲਾਂ ਕਹੀਆਂ? ਕੀ ਕਰਦੇ ਆ ਸਾਡੇ ਜਿਹੜੇ ਬਜ਼ੁਰਗ ਨੇ, ਉਹ ਮਰਨ ਵਰਤ ਤੇ ਬੈਠੇ ਆ, ਜਿਹੜੇ ਸਾਡੇ ਨੌਜਵਾਨ ਨੇ, ਜਿਹੜੀ ਆਹ ਪੀੜ੍ਹੀ ਆ, ਇਹ ਲੀਡਰਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਈ ਜਾਂਦੇ ਆ, ਢੋਲਾਂ ਤੇ ਉੱਥੇ ਰੰਗ ਖੇਲ ਕੇ ਹੋਲੀ ਖੇਡੀ ਜਾਂਦੇ ਆ। ਕਿਉਂ ਬਈ, ਕਾਹਦਾ ਚਾਅ ਚੜ੍ਹਿਆ? ਇੱਕ ਪਾਸੇ ਤਾਂ ਅਸੀਂ ਆਪਦੀਆਂ ਹੱਕਾਂ ਦੇ ਲਈ, ਮੰਗਾਂ ਦੇ ਵਾਸਤੇ ਉੱਥੇ ਡਟੇ ਬੈਠੇ ਆ, ਇੱਕ ਪਾਸੇ ਅਸੀਂ ਭੰਗੜੇ ਪਾਈ ਜਾਂਦੇ ਹਾਂ। ਕਾਹਦੇ ਲਈ? ਤੁਸੀਂ ਲੀਡਰਾਂ ਨੂੰ ਕਹਿੰਦੇ ਹੋ ਅਸੀਂ ਵੜਨ ਨਹੀਂ ਦੇਣਾ ਪਿੰਡਾਂ 'ਚ, ਲੀਡਰ ਵੜ ਕੇ ਪਿੰਡਾਂ 'ਚ ਵੋਟਾਂ ਲੈ ਕੇ ਗਏ ਆ, ਸਭ ਤੋਂ ਜਿੱਤੇ ਨੇ, ਜਾਂ ਆਹ ਮੌਜੂਦਾ ਸਰਕਾਰ ਦੇ ਐਮਸੀ ਜਿੱਤੇ ਨੇ ਜਾਂ ਮੌਜੂਦਾ ਸਰਕਾਰ ਦੇ ਲੀਡਰ ਜਿੱਤੇ ਨੇ, ਇਹੀ ਪਿੰਡਾਂ 'ਚ ਵੜ ਕੇ ਵੋਟਾਂ ਤੁਹਾਡੇ ਤੋਂ ਲੈ ਕੇ ਗਏ ਆ। ਉਦੋਂ ਕਿਉਂ ਨਾ ਸਵਾਲ ਕੀਤੇ ਤੁਸੀਂ? ਹੁਣ ਉਦੋਂ ਮਗਰੋਂ ਤੁਸੀਂ ਕੀ ਸਵਾਲ ਕਰਦੇ ਹੋਗੇ ਜਦੋਂ ਹੁਣ ਨਹੀਂ ਤੁਸੀਂ ਸਵਾਲ ਕਰ ਸਕੇ? ਕਿਸੇ ਨੇ ਅੱਜ ਤਾਈਂ ਲੈ ਕੇ ਕਿਸਾਨੀ ਮਸਲੇ ਨੂੰ ਸਵਾਲ ਕੀਤਾ? ਕਿਸੇ ਨੇ ਚਿੱਟੇ ਨੂੰ ਲੈ ਕੇ ਕੋਈ ਗੱਲਬਾਤ ਕੀਤੀ ਆ? ਸਰਪੰਚ ਦਾ ਕਤਲ ਕਰਤਾ, ਤੁਸੀਂ ਵੇਖ ਲਓ, ਮੌਜੂਦਾ ਸਰਕਾਰ ਦਾ ਸਰਪੰਚ ਸੀਗਾ। ਜਿਹੜੇ ਰਾਜੇ ਦਾ ਰਾਜ ਹੋਵੇ, ਜੇ ਉਸ ਰਾਜੇ ਦੇ ਸਿਪਾਹੀਆਂ ਨੂੰ ਕੋਈ ਮਾਰ ਜੇ ਤੇ ਆਮ ਜਨਤਾ ਦਾ ਕੀ ਹਾਲ ਹੋਊਗਾ, ਤੁਸੀਂ ਸੋਚੋ। ਅਸੀਂ ਨਹੀਂ ਸਵਾਲ ਕਰਨੇ, ਅਸੀਂ ਕਹਿੰਦੇ ਜੇ ਕੋਈ ਗੱਲ ਵਾਪਰ ਗਈ ਫੇਰ ਨਹੀਂ ਲੀਡਰਾਂ ਨੂੰ ਪਿੰਡਾਂ 'ਚ ਵੜਨ ਦੇਣਾ। ਹੁਣ ਲੀਡਰਾਂ ਨੂੰ ਕਿਉਂ ਵੜਨ ਦਿੱਤਾ ਫਿਰ? ਹੁਣ ਚਾਰਾਂ ਦੀ ਵੋਟਾਂ ਪੈ ਗਈਆਂ, ਕਿਉਂ ਤੁਸੀਂ ਜਿਤਾਏ? ਹੁਣ ਕਿਉਂ ਨਾ ਉੱਥੇ ਤੁਸੀਂ ਗੱਲ ਕੀਤੀ ਵੀ ਸਾਡੇ ਤਾਂ ਆਗੂ ਉੱਥੇ ਬੈਠੇ ਆ ਜੀ, ਸਾਡੇ ਤਾਂ ਜਥੇਬੰਦੀਆਂ ਉੱਥੇ ਬੈਠੀਆਂ ਜੀ, ਅਸੀਂ ਕੀ ਕਰੀਏ? ਪਰ ਨਹੀਂ, ਸਾਡਾ ਅਸਲ ਦੇ ਵਿੱਚ ਮਕਸਦ ਹੀ ਇਹ ਬਣ ਗਿਆ ਵੀ ਜੋ ਕੁਛ ਮਰਜ਼ੀ ਹੋਈ ਜਾਵੇ, ਅਸੀਂ ਜਦੋਂ ਕੋਈ ਮਰਦਾ, ਜਦੋਂ ਕੋਈ ਭਾਣਾ ਵਾਪਰ ਜਾਂਦਾ, ਉਦੋਂ ਬਾਅਦ ਹੀ ਸਾਡੀਆਂ ਅੱਖਾਂ ਖੁੱਲਦੀਆਂ। ਹੁਣ ਐਮਐਸਪੀ ਆ, ਕੱਲ੍ਹ ਜਿਹੜਾ ਬਿਆਨ ਆਇਆ ਸੀਐਮ ਦਾ ਹਰਿਆਣੇ ਦੇ ਦਾ, ਉਹਨਾਂ ਨੇ ਵੱਧ ਫਸਲਾਂ ਤੇ ਦੇਣੀ ਸ਼ੁਰੂ ਕਰ ਦਿੱਤੀ ਆ, ਤੇ ਭਗਵੰਤ ਮਾਨ ਦੀ ਤਾਂ ਸਰਕਾਰ ਹੀ ਧਰਨਿਆਂ ਚੋਂ ਨਿਕਲੀ ਆ। ਇਹ ਤਾਂ ਕਹਿੰਦੇ ਸੀ ਪੂਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਮੈਂ ਕਹਿੰਦਾ ਵੀ ਹੁਣ ਹੀ ਦੇ ਦੇ, ਹੁਣ ਹੀ ਉਹ ਚੀਜ਼ਾਂ ਮੰਗਾਂ ਕਰ ਦੇਣ ਸ਼ੁਰੂ ਵੀ ਹਾਂ ਭਾਈ ਅਸੀਂ ਐਮਐਸਪੀ ਆ ਜਿਹੜੀ ਉਹ ਦੇ ਦਿਆਂਗੇ। ਤੁਸੀਂ ਇੱਕ ਗੱਲ ਸੋਚੋ, ਇਸ ਵਾਰ ਝੋਨਾ ਹਜੇ ਵੀ ਮੰਡੀਆਂ 'ਚ ਪਿਆ ਆ, ਨਵੰਬਰ ਦਸੰਬਰ ਮਹੀਨਾ ਚੱਲੀ ਜਾਂਦਾ, ਹਜੇ ਵੀ ਮੰਡੀਆਂ 'ਚ ਜਾ ਕੇ ਵੇਖ ਲਓ, ਇੱਥੇ ਹੀ ਦੇਖ ਲਓ ਤੁਸੀਂ, Jaitu ਦੇਖ ਲਓ ਜਾ ਕੇ, ਹਜੇ ਵੀ ਬੋਰੀਆਂ ਢੱਕੀ ਬੈਠੇ ਆ, ਹਜੇ ਵੀ ਝੋਨਾ ਮੰਡੀ 'ਚ ਪਿਆ। ਕਿਉਂ? ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਹੈਗਾ ਚਿੱਠੀਆਂ ਕੱਢਤੀਆਂ ਸੂਬਿਆਂ ਨੂੰ ਵੀ ਇੱਥੇ ਸਰਕਾਰੀ ਮੰਡੀ ਹੈ ਜਿਹੜੀ ਉਹ ਖਤਮ ਕਰੋ, ਕਾਨੂੰਨ ਲਾਗੂ ਕਰੋ, ਠੀਕ ਆ। ਤੁਸੀਂ ਸੋਚੋ ਜੇ ਝੋਨੇ ਨੂੰ ਇਸ ਵਾਰ ਅਸੀਂ ਲੇਟ ਹੋਏ ਆ, ਸਾਨੂੰ ਲੋੜ ਆ ਵੀ ਡੱਲੇਵਾਲ ਸਾਹਿਬ ਮੰਡੀ 'ਚ ਆਵੇ, ਠੀਕ ਆ, ਉਗਰਾਹਾਂ ਮੰਡੀ 'ਚ ਆਵੇ, ਹੋਰ ਆਗੂ ਸਾਡੇ ਮੰਡੀ 'ਚ ਆਉਣ ਵੀ ਸਾਡਾ ਝੋਨਾ ਚੁਕਾਵੇ, ਉਦੋਂ ਤਾਂ ਸਾਨੂੰ ਲੋੜ ਆ, ਉਦੋਂ ਤਾਂ ਸਾਨੂੰ ਕਿਸਾਨ ਆਗੂਆਂ ਦੀ ਲੋੜ ਆ। ਤੇ ਜਦੋਂ ਝੋਨਾ ਚੱਕਿਆ ਗਿਆ, ਅਸੀਂ ਫ੍ਰੀ ਹੋ ਗਏ, ਪੈਸੇ ਅਸੀਂ ਆਪਦੀਆਂ ਜੇਬਾਂ 'ਚ ਪਾ ਲਏ, ਉਦੋਂ ਬਾਅਦ ਸਾਨੂੰ ਜਥੇਬੰਦੀਆਂ ਦੀ ਕੋਈ ਲੋੜ ਨਹੀਂ। ਫਿਰ ਇਹ ਦੋਗਲਾਪਣ ਕਿਉਂ ਕਰਦੇ ਆ? ਕਿਉਂਕਿ ਸੋਚਣਾ ਚਾਹੀਦਾ, ਜੇ ਅੱਜ ਤੁਸੀਂ ਜਿਉਂਦੇ ਜੀ ਉੱਥੇ ਜਾ ਕੇ ਨਹੀਂ ਖੜ੍ਹ ਸਕਦੇ ਤੇ ਮਰਿਆਂ ਪਿੱਛੋਂ ਭੋਗਾਂ ਦੇ ਨਾਅਰੇ ਲਾਉਣ ਦਾ ਕੋਈ ਵੀ ਫਾਇਦਾ ਨਹੀਂ ਬਾਈ।
ਜੀ ਬਿਲਕੁਲ, ਜਸਕਰਨ ਜੀ ਨੇ ਕਿਹਾ ਵੀ ਉਹ ਮਰੇ ਤੋਂ ਬਾਅਦ ਭੋਗਾਂ ਤੇ ਨਾਅਰੇ ਲਾਉਣ ਦਾ ਕੋਈ ਫਾਇਦਾ ਨਹੀਂਗਾ। ਅੱਜ ਆਪਾਂ ਨੂੰ ਹਰੇਕ ਦੁਕਾਨਦਾਰ ਨੂੰ, ਕਿਸਾਨ ਨੂੰ, ਕਿਸੇ ਵੀ ਭਾਈਚਾਰੇ ਨੂੰ, ਠੀਕ ਹੈ, ਉੱਥੇ ਜਾਣਾ ਜ਼ਰੂਰੀ ਹੈ, ਆਪਣਾ ਫਰਜ਼ ਨਿਭਾਉਣਾ ਜ਼ਰੂਰੀ ਹੈ। ਲੋਕਾਂ ਨੂੰ ਹੋਰ ਕੀ ਅਪੀਲ ਕਰੋਗੇ, ਜਿਹੜੇ ਕਈ ਲੋਕਾਂ ਦੇ ਮਨ ਦੇ ਵਿੱਚ ਵਿਚਾਰ ਚੱਲੀ ਜਾਂਦੇ ਵੀ ਉੱਥੇ ਤਾਂ ਸਿਰਫ ਕੰਟਰੋਵਰਸੀ ਹੋ ਰਹੀ ਹੈ, ਇੱਕ ਦੂਜੇ ਨੂੰ ਉੱਪਰ ਲਿਆਉਣ ਦੀ ਕੋਈ ਗੱਲ ਹੋ ਰਹੀ ਹੈ?
ਇੱਕੋ ਹੀ ਗੱਲ ਕਹਿ ਦਿੰਦਾ ਰਮਨ ਜੀ, ਇੱਕ ਕਹਾਣੀ ਜਿਵੇਂ ਕਿਸੇ ਨੇ ਸੁਣਾਈ ਸੀ, ਕਹਿੰਦੇ ਨਾ ਵੀ ਜਿਵੇਂ Punjab ਦੇ ਵਿੱਚ ਕਹਿੰਦੇ ਨਸ਼ਾ ਵੜ ਗਿਆ, ਨਸ਼ੇ ਦੀ ਅੱਗ ਲੱਗ ਗਈ। ਸੱਥ ਦੇ ਵਿੱਚ ਬੈਠ ਕੇ ਇੱਕ ਬੰਦਾ ਜ਼ਿਕਰ ਕਰਦਾ, ਦੂਜਿਆਂ ਨੂੰ ਕਹਿੰਦਾ, "ਯਾਰ, Punjab 'ਚ ਨਸ਼ਾ ਆ ਗਿਆ।" ਉਹ ਕਹਿੰਦਾ, "ਯਾਰ, ਚੱਲ ਛੱਡ ਪਰੇ, ਆਪਾਂ ਕੀ ਲੈਣਾ, ਆਪਣੇ ਕਿਹੜਾ ਵੀ ਇੱਥੋਂ ਤੱਕ ਆ ਗਿਆ।" ਉਹ ਕਹਿੰਦਾ, "ਯਾਰ, ਆਪਣੇ ਜ਼ਿਲ੍ਹੇ 'ਚ ਨਸ਼ਾ ਆ ਗਿਆ।" ਉਹ ਕਹਿੰਦਾ, "ਯਾਰ, ਛੱਡ ਪਰੇ, ਜ਼ਿਲ੍ਹੇ 'ਚ ਨਸ਼ਾ ਆ ਗਿਆ, ਆਪਣੇ ਕਿਹੜਾ ਇੱਥੇ ਪਿੰਡ ਆ ਗਿਆ।" ਉਹ ਜ਼ਿਲ੍ਹੇ ਤੋਂ ਨਸ਼ਾ ਉਹਦੇ ਪਿੰਡ ਤੱਕ ਪਹੁੰਚ ਗਿਆ। ਕਹਿੰਦਾ, "ਯਾਰ, ਹੁਣ ਤਾਂ ਬੋਲ ਗਏ ਆਪਾਂ, ਨਸ਼ਾ ਆਪਣੇ ਪਿੰਡ ਆ ਗਿਆ।" ਉਹ ਕਹਿੰਦਾ, "ਪਿੰਡ ਆ ਗਿਆ, ਫੇਰ ਕੀ ਹੋਇਆ, ਆਪਣੇ ਕਿਹੜਾ ਜਵਾਕ ਖਾਂਦੇ ਆ?" ਠੀਕ ਆ, ਇਹ ਉਹਨਾਂ ਚੋਂ ਇੱਕ ਬੰਦਾ ਇਹ ਜਵਾਬ ਮੋੜ ਮੋੜ ਕੇ ਦਿੰਦਾ ਰਿਹਾ ਵੀ ਕੋਈ ਚੱਕਰ ਨਹੀਂ, ਆਪਾਂ ਨੂੰ ਕੀ ਆ। ਪਰ ਕਿਸੇ ਦਿਨ ਉਹ ਨਸ਼ੇ ਦੀ ਲਤ ਸੀ ਜਿਹੜੀ, ਨਸ਼ੇ ਦੀ ਉਹ ਭੈੜੀ ਗੱਲਬਾਤ ਸੀ, ਉਸ ਬੰਦੇ ਦੇ ਘਰ ਤੱਕ ਪਹੁੰਚ ਗਈ, ਉਸ ਦੇ ਜਵਾਕਾਂ ਤੱਕ ਪਹੁੰਚ ਗਈ, ਜਿਹੜਾ ਕਹਿੰਦਾ ਸੀ ਆਪਾਂ ਕੀ ਲੈਣਾ। ਤੇ ਉਹਦੇ ਉਹ ਬੰਦਾ ਫਿਰ ਉਸ ਬੰਦੇ ਨੂੰ ਕਹਿੰਦਾ, "ਯਾਰ ਬਾਈ, ਨਸ਼ਾ ਤਾਂ ਯਾਰ ਮੇਰੇ ਘਰ ਵੀ ਪਹੁੰਚ ਗਿਆ।" ਫਿਰ ਉਹਨੇ ਉਹਨੂੰ ਜਵਾਬ ਦਿੱਤਾ, ਕਹਿੰਦਾ, "ਹੁਣ ਆਪਾਂ ਕੀ ਲੈਣਾ।" ਜਿੱਦੇ Punjab ਦੇ ਵਿੱਚ ਨਸ਼ਾ ਵੜਿਆ ਜੀ, ਉਦੋਂ ਹੀ ਅਸੀਂ ਥੋੜ੍ਹੇ ਜਿਹੇ ਪੋਜ਼ਿਟਿਵ ਹੋ ਜਾਂਦੇ, ਅਸੀਂ ਸੁਚੇਤ ਹੋ ਜਾਂਦੇ, ਤਾਂ ਅਸੀਂ ਆਪਣੇ ਜ਼ਿਲ੍ਹੇ ਤੱਕ, ਆਪਣੇ ਕਸਬੇ ਤੱਕ, ਆਪਣੇ ਪਿੰਡ ਤੱਕ, ਆਪਣੇ ਸ਼ਹਿਰ ਤੱਕ ਨਸ਼ਾ ਨਾ ਪੁੱਜਣ ਦਿੰਦੇ, ਠੀਕ ਆ। ਉਹੀ ਗੱਲ ਹੁਣ ਅਸੀਂ ਜਾਗ ਨਹੀਂ ਰਹੇ। ਹੁਣ ਅਸੀਂ ਕਹਿੰਦੇ ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਬੈਠਾ, ਉਹ ਕੋਈ ਨਹੀਂ, ਉਹਨਾਂ ਦੀ ਸਿੱਧੂਪੁਰ ਜਥੇਬੰਦੀ ਬੈਠੀ ਆ, ਅਸੀਂ ਕੀ ਲੈਣਾ, ਠੀਕ ਆ। ਅਸੀਂ ਕੀ ਲੈਣਾ, ਕੀ ਲੈਣਾ ਦੇ ਚੱਕਰ ਦੇ ਵਿੱਚ ਇਹ ਨਾ ਸੋਚੋ ਵੀ ਕੱਲਾ ਡੱਲੇਵਾਲ ਸਾਹਿਬ ਨਾਲ ਭਾਣਾ ਵਾਪਰੂ ਜਾਂ ਕੱਲੀ ਉਹ ਜਥੇਬੰਦੀ ਉਹ ਹੋ ਜੂਗੀ। ਪੂਰੇ Punjab ਦੇ ਲੋਕਾਂ ਨੂੰ, ਚਾਹੇ ਵਪਾਰੀ ਵਰਗ ਆ, ਚਾਹੇ ਮਜ਼ਦੂਰ ਵਰਗ ਆ, ਚਾਹੇ ਕਿਸਾਨੀ ਵਰਗ ਆ, ਚਾਹੇ ਕੋਈ ਬਿਜ਼ਨਸਮੈਨ ਆ, ਸਾਰਿਆਂ ਤੇ ਇਹ ਇਫੈਕਟ ਪਊਗਾ, ਸਾਰਿਆਂ ਨੂੰ ਨੁਕਸਾਨ ਆ ਜਿਹੜਾ ਇਹ ਝੱਲਣਾ ਪਊ, ਕਿਉਂਕਿ ਸਰਕਾਰਾਂ ਦੀ ਜਿਹੜੀ ਨੀਤੀ ਆ ਉਹ ਕੋਈ ਬਹੁਤੀ ਚੰਗੀ ਨਹੀਂ ਆਮ ਪਬਲਿਕ ਨੂੰ ਲੈ ਕੇ। ਇਹ ਸਾਰਾ ਕੁਝ ਸਾਨੂੰ ਝੱਲਣਾ ਪਊ। ਮੈਂ ਇਹੀ ਅਪੀਲ ਕਰਦਾ ਵੀ ਇਹ ਦੁਵਿਧਾ ਦੇ ਵਿੱਚ ਨਾ ਪਾਓ, ਕਿਉਂਕਿ ਇਹ ਸੋਚੋ ਕਿ ਮਸਲਾ ਸਾਡਾ ਸਾਰਿਆਂ ਦਾ ਗਾ, ਕੱਲੀ ਫਸਲ ਦਾ ਨਹੀਂ, ਨਸਲ ਦਾ ਵੀ ਸਾਡਾ ਮਸਲਾ। ਸਾਨੂੰ ਸਾਰਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ, ਨਾਲ ਖੜਨਾ ਚਾਹੀਦਾ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ।
ਜੀ ਬਿਲਕੁਲ, ਬੜੇ ਸੋਹਣੇ ਵਿਚਾਰ ਸੀਗੇ। ਇਸ ਵੀਡੀਓ ਨੂੰ ਤੁਸੀਂ ਵੀ ਸ਼ੇਅਰ ਕਰਿਓ, ਕਿਉਂਕਿ ਆਪਣੇ ਜਿਹੜਾ ਹੈਗਾ ਹੱਕ ਦੀ ਗੱਲ ਕਰ ਰਹੇ ਆ, ਜਿੱਥੇ ਡੱਲੇਵਾਲ ਸਾਹਿਬ ਬੈਠੇ ਆ, ਉੱਥੇ ਆਪਣੇ ਹੱਕ ਦੀ ਗੱਲ ਕਰ ਰਹੇ ਆ। ਆਪਾਂ ਨੂੰ ਹਰੇਕ ਇੱਕ ਇੱਕ ਘਰ ਦੇ ਮੈਂਬਰ ਨੂੰ ਜਾਣਾ ਜ਼ਰੂਰੀ ਆ। ਤਾਂ ਤੁਸੀਂ ਦੇਖ ਰਹੇ ਸੀ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਧੰਨਵਾਦ।